ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣ ਵਾਸਤੇ ਸ਼ਹਿਰ ਦੀ ਕਾਇਆ ਕਲਪ ਕੀਤੀ ਜਾਣੀ ਸੀ, ਜਿਸ ਦੇ ਤਹਿਤ ਪਿਛਲੇ ਲੰਮੇ ਸਮੇਂ ਤੋਂ ਹਾਲ ਗੇਟ ਨਜ਼ਦੀਕ ਮੱਛੀ ਮੰਡੀ ਨੂੰ ਪਿੰਡ ਵੱਲਾ ਵਿਖੇ ਸ਼ਿਫਟ ਕਰਨ ਲਈ ਪਿਛਲੇ ਸਮੇਂ ਦੀ ਅਕਾਲੀ ਭਾਜਪਾ ਸਰਕਾਰ ਦੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ, ਕੇਂਦਰੀ ਫੂਡ ਪ੍ਰੋਸੈਸਿੰਗ ਰਾਜ ਮੰਤਰੀ ਹਰਸਿਮਰਤ ਕੌਰ ਬਾਦਲ ਦੇ ਯਤਨਾਂ ਸਦਕਾ ਆਧੁਨਿਕ ਮੱਛੀ ਮੰਡੀ ਬਣਾਈ ਗਈ ਸੀ ਤੇ ਹਾਲਗੇਟ ਮੱਛੀ ਮੰਡੀ ਦੇ ਦੁਕਾਨਦਾਰ, ਆੜ੍ਹਤੀ ਅਤੇ ਫੜੀ ਵਾਲਿਆਂ ਨੇ ਭਾਰੀ ਰਕਮ ਦੇ ਕੇ ਇੱਥੇ ਦੁਕਾਨਾਂ ਖਰੀਦੀਆਂ ਸਨ, ਪਰ ਸਰਕਾਰ ਦੇ ਗਲਤ ਫੈਸਲੇ ਕਾਰਨ ਇਹ ਮੱਛੀ ਮੰਡੀ ਚਾਲੂ ਨਹੀਂ ਹੋ ਸਕੀ ਸੀ। ਕੁਝ ਸਾਲਾਂ ਬਾਅਦ ਇਸ ਆਧੁਨਿਕ ਮੱਛੀ ਮੰਡੀ ਦੀ ਹਾਲਤ ਖੰਡਰ ਦਾ ਰੂਪ ਧਾਰਨ ਕਰ ਗਈ ਹੈ, ਜਿਸ ਦੀਆਂ ਖਿੜਕੀਆਂ, ਦਰਵਾਜ਼ੇ ਤੇ ਟੀਨਾਂ ਚੋਰ ਉਤਾਰ ਕੇ ਲੈ ਗਏ ਹਨ। ਦੂਸਰੇ ਪਾਸੇ ਗੁਰੂ ਨਗਰੀ ਵਿੱਚ ਬਾਹਰੋਂ ਆ ਰਹੇ ਸੈਲਾਨੀਆਂ ਤੇ ਖਾਸ ਕਰਕੇ ਦਰਬਾਰ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਦੇ ਵਿੱਚ ਇਸ ਜਗ੍ਹਾ ਤੋਂ ਲੰਘਦਿਆਂ ਭਾਰੀ ਬਦਬੂ ਤੇ ਗੰਦਗੀ ਕਾਰਨ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਲੋਕਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਇਸ ਪਵਿੱਤਰ ਨਗਰੀ ਦੇ ਵਿੱਚ ਹਾਲਗੇਟ ਦੇ ਸਾਹਮਣੇ ਮੱਛੀ ਮੰਡੀ ਨੂੰ ਕਿਸੇ ਹੋਰ ਜਗ੍ਹਾ ਤੇ ਤਬਦੀਲ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸ਼ਰਧਾਲੂਆਂ ਦੇ ਮਨ ਤੇ ਮਾੜਾ ਪ੍ਰਭਾਵ ਨਾ ਪਵੇ।
ਸਰਕਾਰੀ ਸੜਕ ਸੀ, ਜਿੱਥੇ ਸੜਕ ਬਣਨੀ ਸੀ, ਉਹ ਕਵਰ ਕਰ ਲਈ ਵਿੱਚ, ਉੱਥੇ ਪਾਰਕਿੰਗ ਬਣਾਤੀ, ਦੁਕਾਨਾਂ ਦੁਕਾਨਾਂ ਬਣਾਤੀਆਂ। ਇਹ ਬਾਅਦ 'ਚ ਸਾਨੂੰ ਪੈਸੇ ਦੇ ਦਿੱਤੇ ਤੇ ਬਾਅਦ 'ਚ ਪਤਾ ਲੱਗਾ ਇਹ ਤੇ ਸੜਕ ਸਾਡੀ ਕਵਰ ਹੋ ਗਈ ਹੈ। ਅਸੀਂ ਫਿਰ ਪੈਸੇ ਇਹ ਕਿਹੜਾ ਆਸਾਨੀ ਨਾਲ ਦਿੰਦੇ ਸੀ ਸਾਨੂੰ, ਗੱਲ ਥੱਲੇ ਖਲੋਂਦੇ ਨਹੀਂ। ਅਸੀਂ ਵੀ ਹਾਈ ਕੋਰਟ ਕੀਤਾ ਸਾਰਾ ਇਹ ਕੇਸ ਸਾਡਾ, ਹਾਈ ਕੋਰਟ 2 ਸਾਲ ਲੜਦੇ ਰਹੇ ਹਾਂ। ਫਿਰ ਹਾਈ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ ਕਿ ਇਹਨਾਂ ਨੂੰ ਨਜਾਇਜ਼ ਤੰਗ ਕਿਉਂ ਕਰਦੇ ਜੇ, ਇਹਨਾਂ ਨੂੰ ਕਿਉਂ ਤੰਗ ਕਰਦੇ ਜੇ, ਇਹਨਾਂ ਦਾ ਕਸੂਰ ਕੋਈ ਨਹੀਂ ਹੈ, ਤੁਸੀਂ ਵੇਚੀ ਕੋ। ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਸਾਡੇ ਪੈਸੇ ਦਵਾਏ, ਵਿਦ ਇੰਟਰਸਟ ਦਵਾਏ। ਬਹੁਤ ਸਾਈਡ ਤੇ ਅਸੀਂ ਬੈਠੇ ਦੇ ਇੱਥੇ ਵੀ, ਤੇ ਉੱਥੇ ਲੈ ਕੇ ਗਏ ਸੀ। ਉੱਥੇ ਤੇ ਮੰਡੀ ਨਹੀਂ ਢੰਗ ਨਾਲ ਬਣਾਈ, ਨਿੱਕੀਆਂ ਨਿੱਕੀਆਂ ਦੁਕਾਨਾਂ ਬਣਾਤੀਆਂ। ਉਹ ਲੋਕੀ ਉਹ ਲੁੱਟ ਪੁੱਟ ਕੇ ਲੈ ਗਏ, ਦੁਕਾਨਾਂ ਵੀ ਤੋੜ ਕੇ ਲੈ ਗਏ, ਸ਼ਟਰ ਵੀ ਲੈ ਗਏ, ਉਹਦੀ ਬੜੀ ਪੁਰਾਣੀ ਪਈ।
ਅਸੀਂ ਕਹਿਣਾ ਚਾਹਾਂਗੇ ਕਿ ਇੱਥੋਂ ਜਿਹੜੀ ਮੱਛੀ ਮੰਡੀ ਹੈ, ਸ਼ਿਫਟ ਹੋ ਕੇ ਵੱਲੇ ਜਾਣੀ ਚਾਹੀਦੀ ਹੈ। ਇੱਥੇ ਦੁਨੀਆ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਮੂੰਹ ਬੰਨ੍ਹਣੇ ਪੈਂਦੇ ਨੇ। ਬੰਦਾ ਗੁਰੂ ਘਰ ਜਾਂਦਾ ਵਾ, ਗੁਰੂ ਘਰ ਜਾਣ ਲੱਗਿਆਂ ਰਾਹ 'ਚ ਮੱਛੀ ਦੀਆਂ ਦੁਕਾਨਾਂ ਆਉਂਦੀਆਂ, ਬਹੁਤ ਜ਼ਿਆਦਾ ਦਿੱਕਤ ਹੈ। ਇਹ ਇੱਥੋਂ ਨਿਕਲ ਕੇ ਵੱਲੇ ਮੰਡੀ ਦੇ ਵਿੱਚ ਜਾਣੀ ਚਾਹੀਦੀ।